ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭੈਣਾਂ ਨੂੰ। ਆਖਿਰਕਾਰ ਐਸਐਸ ਬੋਰਡ ਦੇ ਬਾਹਰ ਧਰਨਾ ਲੱਗ ਗਿਆ। ਵੀਡੀਓ ਐਂਡ ਤੱਕ ਸੁਣੋ, ਠੀਕ ਹੈ, ਪ੍ਰੋਪਰ। ਤੇ ਬਾਕੀ psssb simple clerk, CCDO ਅਤੇ ਹੋਰ ਟੈਕਨੀਕਲ, ਨਾਨ ਟੈਕਨੀਕਲ psssb ਦੀ ਸਾਰੀਆਂ ਪੋਸਟਾਂ, ਬਾਕੀ ਪੰਜਾਬ ਪੁਲਿਸ ਦੀਆਂ ਪੋਸਟਾਂ, ਟੀਚਿੰਗ ਪੋਸਟਾਂ, ਗੱਲ ਕਰਦੇ ਹਾਂ। ਵੀਡੀਓ ਦੇ ਅੰਤ ਤੱਕ ਬਣੇ ਰਹੋ। ਸੋ ਧਰਨਾ ਲੱਗ ਗਿਆ ਜੀ ਐਸਐਸ ਬੋਰਡ ਦੇ ਬਾਹਰ, ਤੇ ਤੁਹਾਨੂੰ ਪਰਸੋਂ ਚੌਥੇ ਕਿਹਾ ਸੀਗਾ ਨਾ ਕਿ ਅਲੱਗ-ਅਲੱਗ ਯੂਨੀਅਨਸ ਨੇ, ਅਲੱਗ-ਅਲੱਗ ਗਰੁੱਪਸ ਨੇ, ਟੈਲੀਗ੍ਰਾਮ, WhatsApp ਤੇ ਅਲੱਗ-ਅਲੱਗ ਗੱਲਬਾਤ ਚੱਲ ਰਹੀ ਹੈ ਕਿ ਜੇ 31 ਦਸੰਬਰ ਤੱਕ ਕੁਝ ਨਹੀਂ ਫੈਸਲਾ ਆਉਂਦਾ ਤਾਂ ਫਿਰ ਕੁਛ ਨਾ ਕੁਛ ਅਗਲੇ ਕਰਨ ਨੂੰ ਸੋਚ ਰਹੇ ਨੇ। ਦੱਸਿਆ ਸੀ ਨਾ ਤੁਹਾਨੂੰ, 4 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਤੇ ਇਸੇ ਤਰ੍ਹਾਂ ਹੀ ਜਨਵਰੀ 'ਚ ਵੀ ਕੁਛ ਕਰਨ ਨੂੰ ਸੋਚ ਰਹੇ ਸੀ। ਸੋ Simple Clerk ਔਰ CCD ਵਾਲਿਆਂ ਨੂੰ ਇਸ ਖਬਰ ਤੋਂ ਥੋੜ੍ਹੀ ਜਿਹੀ ਸੇਧ ਲੈਣ ਦੀ ਲੋੜ ਹੈ, ਤੇ ਤੁਹਾਨੂੰ ਇਸ਼ਾਰਾ ਮਿਲ ਚੁੱਕਿਆ, ਤੇ ਬਾਕੀ ਰੱਬ ਜੀ ਭਲਾ ਕਰਨ, ਨਹੀਂ ਤਾਂ ਫਿਰ ਘਰ ਬੈਠੇ ਲੰਬੇ ਸਮੇਂ, ਚਾਹੇ ਤੁਸੀਂ ਮਈ ਜੂਨ ਤੱਕ ਰੁਕੇ ਰਹੋ, ਕਿਸੇ ਨੇ ਨਹੀਂ ਪੁੱਛਣਾ ਤੇ ਨਾ ਕੋਈ ਹੱਥ 'ਚ ਨੌਕਰੀ ਦੇਣ ਲੱਗਿਆ। ਚਲੋ ਹੁਣ ਗੱਲ ਕਰਦੇ ਹਾਂ ਡਾਇਰੈਕਟ। 418 ਸਿਲੈਕਟਡ ਹੈ ਜੀ ਸਟੈਨੋਟਾਈਪਿਸਟ ਅਤੇ 29 ਜੂਨੀਅਰ ਸਕੇਲ ਸਟੈਨੋਗ੍ਰਾਫਰ, ਠੀਕ ਹੈ। ਆਪਣੀ ਮੀਡੀਆ ਭਾਈਚਾਰੇ ਦੇ ਸਾਥੀ ਗਏ ਸੀਗੇ ਉੱਥੇ ਕਵਰੇਜ ਕਰਨ, ਠੀਕ ਹੈ, ਤੇ ਅਖਬਾਰ 'ਚ ਖਬਰ ਲੱਗੀ ਅੱਜ। ਤੇ ਜਿੱਥੇ ਵੀ ਕਿਤੇ ਨੇੜੇ ਤੇੜੇ ਟਰਾਈ ਸਿਟੀ, ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਜੀਰਕਪੁਰ, ਖਰੜ, ਕੋਈ ਖਬਰਾਂ ਆਸੇ-ਪਾਸੇ ਲੱਗਦੀਆਂ, ਭਾਵੇਂ ਅਖਬਾਰ ਜਾਂ ਟੀਵੀ, ਕਿਤੇ ਵੀ ਆਪਣੀ ਮੀਡੀਆ ਭਾਈਚਾਰੇ ਦੇ ਸਾਥੀ ਹੁੰਦੇ ਨੇ ਸਾਡੇ, ਅੱਗੇ ਤੋਂ ਅੱਗੇ ਲਿੰਕ ਹੁੰਦੇ ਨੇ, ਸੋ ਸਾਡੇ ਤੱਕ ਪਹੁੰਚ ਜਾਂਦੀਆਂ ਨੇ ਖਬਰਾਂ। ਸੋ ਧਰਨਾ ਲੱਗਿਆ ਗਿਆ, ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਗਿਆ। ਬੁੱਧਵਾਰ ਨੂੰ ਸਵੇਰੇ ਹੀ ਬੇਰੁਜ਼ਗਾਰ ਨੌਜਵਾਨ ਇੱਥੋਂ ਦੇ ਇਤਿਹਾਸਿਕ ਗੁਰਦੁਆਰਾ ਅੰਬ ਸਾਹਿਬ ਮੋਹਾਲੀ ਵਿਖੇ ਇਕੱਠੇ ਹੋਣੇ ਸ਼ੁਰੂ ਹੋ ਗਏ ਸੀਗੇ। ਉਹ ਤੋਂ ਬਾਅਦ ਉਹ ਰੋਸ ਮਾਰਚ ਕਰਦੇ ਹੋਏ ਐਸਐਸ ਬੋਰਡ ਦੇ ਮੇਨ ਗੇਟ ਤੱਕ ਪਹੁੰਚ ਗਏ ਤੇ ਉੱਥੇ ਧਰਨਾ ਲਗਾਤਾ, ਠੀਕ ਹੈ। ਸੋ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਹੋਈ ਹੈ, ਤੇ ਉਹਨਾਂ ਚੋਂ ਕੁਝ ਕੁ ਕੈਂਡੀਡੇਟ ਨੇ ਦੱਸਿਆ ਕਿ ਐਸਐਸ ਬੋਰਡ ਲਗਾਤਾਰ ਉਹਨਾਂ ਨੂੰ ਡਿਊਟੀ ਜੁਆਇਨ ਕਰਾਉਣ ਦੇ ਲਈ ਝੂਠੇ ਲਾਰੇ ਲਾ ਰਿਹਾ, ਜਦੋਂ ਕਿ 99% ਫੀਸਦੀ ਕੰਮ ਪਹਿਲਾਂ ਹੀ ਮੁਕੰਮਲ ਹੋ ਚੁੱਕਿਆ, ਠੀਕ ਹੈ। ਰਿਜ਼ਲਟ ਵਗੈਰਾ ਵੀ ਆ ਚੁੱਕਿਆ ਹੈ, ਡੀਵੀ ਕਾਉਂਸਲਿੰਗ ਸਭ ਕੁਝ ਹੋ ਚੁੱਕੀ ਹੈ। ਪਹਿਲਾਂ ਉਦਣ ਟੈਸਟ ਹੋਇਆ ਸੀਗਾ Steno ਵਾਲਾ, ਠੀਕ ਹੈ, ਉਹ ਜਿਹੜਾ ਤੁਸੀਂ ਕਹਿੰਦੇ ਹੁੰਦੇ ਹੋ ਟੈਕਨੀਕਲ ਹੁੰਦਾ, ਪੈਨਸਲ ਪੈਨ ਜੋ ਵੀ ਹੈ, ਠੀਕ ਹੈ। ਤੇ ਉਹ ਤੋਂ ਬਾਅਦ ਉਹਨੂੰ ਤੁਸੀਂ ਟਰਾਂਸਕ੍ਰਾਈਬ ਕਰਦੇ ਹੋ ਟਾਈਪ ਦੇ ਵਿੱਚ ਪੰਜਾਬੀ ਇੰਗਲਿਸ਼, ਤੇ ਉਹ ਤੋਂ ਬਾਅਦ ਫਿਰ ਮੈਰਿਟ ਸੂਚੀ ਵਗੈਰਾ, ਡੀਵੀ ਕਾਉਂਸਲਿੰਗ ਸਭ ਕੁਝ ਹੋ ਗਿਆ। ਸੰਬੰਧਿਤ ਵਿਭਾਗਾਂ ਨੂੰ ਭੇਜਣ 'ਚ ਬਿਨਾਂ ਵਜ੍ਹਾ ਕਹਿੰਦੇ ਦੇਰੀ ਕੀਤੀ ਜਾ ਰਹੀ ਹੈ, ਠੀਕ ਹੈ। ਤੇ ਬਾਕੀ ਜਦੋਂ ਕਿ ਇਸ ਭਰਤੀ ਤੋਂ ਬਾਅਦ ਹੋਈਆਂ ਕਰੀਬ 15 ਅਲੱਗ-ਅਲੱਗ ਭਰਤੀ ਦੇ ਉਮੀਦਵਾਰਾਂ ਨੂੰ, ਹੈ ਨਾ, ਜੁਆਇਨਿੰਗ ਵੀ ਕਰਵਾਇਆ ਜਾ ਚੁੱਕਿਆ। ਤੇ ਬਾਕੀ ਭਾਈ ਜਿਹੜੀ ਇਹ ਵੈਸੇ ਦੇਰ ਹੋ ਰਹੀ ਹੈ, ਇਹ ਤੁਹਾਨੂੰ ਕੱਲ੍ਹ ਵੀ ਦੱਸਿਆ ਗਿਆ ਸੀਗਾ, ਤੇ ਅੱਜ ਵੀ ਇੱਕ ਤੁਹਾਡੀ ਇਹ ਜੋ ਇਸ ਟਾਈਮ ਖਬਰ ਇਹ ਵੀਡੀਓ ਪੈਣ ਲੱਗੀ ਹੈ, ਤੋਂ ਪਹਿਲਾਂ ਵੀ ਇੱਕ ਵੀਡੀਓ ਪਾਈ ਹੋਣੇ 5 ਮਿੰਟ ਪਹਿਲਾਂ, ਜਾ ਕੇ ਦੇਖ ਲਿਓ ਕਿ ਤੁਹਾਡੇ ਚੋਂ ਬਹੁਤ ਸਾਰੇ ਕਲਰਕਾਂ ਨੇ, Steno ਨੇ ਅਲੱਗ-ਅਲੱਗ ਡਿਪਾਰਟਮੈਂਟ ਡੀਵੀ ਕਾਉਂਸਲਿੰਗ ਭਰੇ ਹੋਣੇ ਨੇ, ਤੁਹਾਡੀ ਫਾਈਲਾਂ ਇਸ ਕਰਕੇ ਰੁਕ ਗਈਆਂ, ਕਿਉਂਕਿ ਕਾਰਨ ਅਸੀਂ ਦੱਸਤਾ। ਅੱਜ ਅਲੱਗ-ਅਲੱਗ ਸਾਰੇ ਹੀ ਮਹਿਕਮਿਆਂ 'ਚ ਧਰਨੇ ਪ੍ਰਦਰਸ਼ਨ ਸ਼ੁਰੂ ਹੋ ਗਏ ਨੇ, ਤੇ ਕਲਰਕਾਂ ਦੇ, ਠੀਕ ਹੈ, ਸੀਨੀਅਰ ਅਸਿਸਟੈਂਟਾਂ ਦੇ ਉੱਪਰਲੇ ਹੋਰ ਜਿਹੜੇ ਸਟਾਫ ਹੈ, 4 4 4 5 5 ਦਿਨ ਦੇ ਲਈ ਇੱਕ ਤਰੀਕੇ ਦੀ ਕਲਮ ਛੋੜ ਹੜਤਾਲ ਚੱਲ ਰਹੀ ਹੈ, ਤੁਹਾਡਾ ਕੰਮ ਇਸ ਲਈ ਰੁਕ ਰੁਕ ਚੁੱਕਿਆ ਹੈ। ਉਹ ਤੁਸੀਂ ਜਾ ਕੇ ਵੀਡੀਓ ਅਲੱਗ ਤੋਂ ਦੇਖ ਲਿਓ। ਤੇ ਬਾਕੀ ਜਿਹੜੇ ਸਫਲ ਉਮੀਦਵਾਰਾਂ ਨੇ ਦੋਸ਼ ਲਾਇਆ ਕਿ ਪਹਿਲਾਂ ਵਾਲੀ ਭਰਤੀ 7-8 ਸਾਲ ਪਹਿਲਾਂ ਹੋਈ ਸੀਗੀ, ਕੋਈ ਆਈ ਹੋਣੀ ਹੈ ਜੀ ਉਸ ਸਮੇਂ, ਤੇ ਮੌਜੂਦਾ ਭਰਤੀ ਜਿਹੜੀ ਹੁਣ ਹੈ, ਪ੍ਰਕਿਰਿਆ ਨੂੰ ਚੱਲਦਿਆਂ ਵੀ 2 ਸਾਲ ਹੋਣ ਵਾਲੇ ਆ, ਪਰ ਇਹਦੇ ਬਾਵਜੂਦ ਵੀ ਉਹਨਾਂ ਦੀ ਭਰਤੀ ਨੂੰ ਅਣਗੌਲਿਆ ਕੀਤਾ ਜਾ ਰਿਹਾ। ਤੇ ਦੇਖ ਲਓ ਜੀ, ਹੁਣ 2024 ਆਉਣ ਵਾਲਾ ਹੈ ਨਾ, ਤੇ ਜਨਵਰੀ 2022 ਤੋਂ ਲਾ ਕੇ ਚੱਲੀਏ ਜਨਵਰੀ 2024, ਠੀਕ ਹੈ, 2 ਸਾਲ ਹੋ ਗਏ। ਤੇ ਉਹ ਕਹਿੰਦੇ ਜੀ ਅਸੀਂ ਕਈ ਵਾਰ ਮੁੱਖ ਮੰਤਰੀ, ਮੰਤਰੀਆਂ ਤੇ ਅਲੱਗ-ਅਲੱਗ ਜਿਹੜੇ MLA ਹੁੰਦੇ, ਵਿਧਾਇਕਾਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਲੇਕਿਨ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਸੋ ਜਿਸ ਕਾਰਨ ਉਹਨੂੰ ਠੰਡ ਦੇ ਮੌਸਮ ਨੂੰ ਸੜਕਾਂ ਤੇ ਆਉਣ ਲਈ ਮਜਬੂਰ ਹੋਣਾ ਪਿਆ। ਸੋ ਤੁਸੀਂ ਪਹਿਲਾਂ ਹੀ ਜਾਣਦੇ ਹੋ ਕਿ ETT ਵਾਲਿਆਂ ਦਾ ਵੀ ਲੱਗਾ ਹੋਇਆ ਹੈ ਨਾ 5994 ਦਾ, ਤੇ ਹੋਰ ਜਿਹੜੀਆਂ ਪੋਸਟਾਂ ਹੁੰਦੀਆਂ ਨੇ ਅਸਿਸਟੈਂਟ ਪ੍ਰੋਫੈਸਰ ਪੰਜਾਬੀ, ਹਿੰਦੀ, SST ਵਾਲੇ ਉਹ ਵੀ, ਠੀਕ ਹੈ, ਪੰਜਾਬ ਪੁਲਿਸ ਵਾਲੇ ਇਨਵੈਸਟੀਗੇਸ਼ਨ ਕੈਡਰ, ਉਹ ਅਲੱਗ-ਅਲੱਗ ਧਰਨੇ ਚੱਲੀ ਜਾਂਦੇ ਨੇ, ਹੈ ਨਾ। ਹੋਰ ਵੀ ਬਹੁਤ ਕੁਝ ਬੁਰਾ ਹਾਲ ਹੈ ਆਲੇ ਦੁਆਲੇ। ਤੇ ਬਾਕੀ ਜਿਹੜੇ ਤੁਹਾਡੇ ਇਹ CCDO simple clerk ਤੇ Steno ਵਾਲੇ ਤੇ ਹੋਰ SS board ਦੀਆਂ ਟੈਕਨੀਕਲ ਤੇ ਨੋਨ ਟੈਕਨੀਕਲ ਪੋਸਟਾਂ, ਠੀਕ ਹੈ, ਤੇ ਉਹ ਇਸ ਲਈ ਕੰਮ ਰੁਕਿਆ ਹੋਇਆ ਕਿਉਂਕਿ ਸਾਰੇ ਮਹਿਕਮਿਆਂ ਦੇ ਵਿੱਚ ਹੜਤਾਲਾਂ ਵਗੈਰਾ ਚੱਲ ਰਹੀਆਂ, ਜਿਹੜੇ ਮਹਿਕਮਿਆਂ ਦੇ ਤੁਸੀਂ ਡੀਵੀ ਕਾਉਂਸਲਿੰਗ ਟਾਈਮ ਡਿਪਾਰਟਮੈਂਟ ਨਾਮ ਭਰੇ ਸੀਗੇ, ਕਿਉਂਕਿ ਚੰਡੀਗੜ੍ਹ ਮੋਹਾਲੀ ਤੋਂ ਹੁੰਦੇ ਹੋਏ ਫਾਈਲਾਂ ਇੱਧਰ ਉੱਧਰ ਪੰਜਾਬ ਦੇ ਹੋਰ ਜ਼ਿਲ੍ਹਿਆਂ ਵਾਈਜ਼ ਦਫ਼ਤਰਾਂ 'ਚ ਜਾਂਦੀਆਂ ਨੇ, ਤੇ ਜੇ ਹੜਤਾਲੇ ਚੱਲ ਰਹੀ ਤਾਂ ਫਿਰ ਫਾਈਲ ਡੀਲ ਕਿਹਨੇ ਕਰਨੀ ਹੈ, ਠੀਕ ਹੈ ਨਾ। ਇੱਕ ਤਾਂ ਇਹ ਮੇਨ ਕਾਰਨ ਹੋ ਗਿਆ। 5 ਮਿੰਟ ਪਹਿਲਾਂ ਵੀਡੀਓ ਪੋਸਟ ਹੋਈ ਹੈ, ਉਹ ਜਾ ਕੇ ਸੁਣ ਲਓ, ਤੇ ਕੱਲ੍ਹ ਵੀ ਇੱਕ ਵੀਡੀਓ ਪੋਸਟ ਕੀਤੀ ਗਈ ਹੈ, ਉਹ ਵੀ ਸੁਣ ਸਕਦੇ ਹੋ। ਤੇ ਇੱਕ ਹਫ਼ਤੇ ਪਹਿਲਾਂ ਤਕਰੀਬਨ 8 ਦਸੰਬਰ ਨੂੰ 22 ਮਿੰਟ ਦੀ ਵੀਡੀਓ ਹੈ, ਉਹਦੇ ਵਿੱਚ ਬਹੁਤ ਕੁਝ ਦੱਸਿਆ ਗਿਆ ਤੁਹਾਡੀ ਸਾਰੀ ਪੋਸਟਾਂ ਸੰਬੰਧੀ, ਉਹ ਵੀ ਜਾ ਕੇ ਸੁਣ ਲਿਓ ਜਿਹਨੇ ਨਹੀਂ ਸੁਣੀ, ਠੀਕ ਹੈ। ਸੋ ਬਾਕੀ ਬਾਈ ਤੁਹਾਡੇ ਹੱਕ ਹੈ, ਤੁਹਾਡੇ ਹੀ ਹੱਕਾਂ ਦੀ ਗੱਲਬਾਤ ਹਮੇਸ਼ਾ ਸਰਕਾਰ ਤੱਕ ਪਹੁੰਚਾਉਣਾ ਮੀਡੀਆ ਭਾਈਚਾਰੇ ਦਾ, ਠੀਕ ਹੈ, ਫਰਜ਼ ਹੈ। ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਕਰਦੇ ਹਾਂ ਸਾਰੇ ਜਿੰਨੇ ਵੀ ਹੈਗੇ ਆ ਮੀਡੀਆ ਭਾਈਚਾਰੇ, ਜਿੰਨੇ ਵੀ ਸਾਥੀ ਹੈਗੇ ਆ, ਤਹਿ ਦਿਲੋਂ ਰਿਸਪੈਕਟ। ਤੇ ਇਹ ਜਿਹੜੀਆਂ ਮੰਗਾਂ ਨੇ ਅੱਜ ਕੱਲ੍ਹ ਜਿਹਨਾਂ ਕਰਕੇ ਹੜਤਾਲ ਹੋਈ ਹੋਈ ਹੈ, ਉਹਦੇ ਬਾਰੇ ਇੱਕ ਮੇਨ ਗੱਲ ਸੁਣ ਲਓ। ਤੁਸੀਂ ਜਦੋਂ ਹੁਣ ਨੌਕਰੀ ਜੁਆਇਨ ਕਰ ਲਓਗੇ, ਤੁਸੀਂ ਮੰਨ ਕੇ ਚੱਲੋ ਕਿ ਆਉਣ ਵਾਲੇ 2 ਤੋਂ 3 ਮਹੀਨਿਆਂ ਦੇ ਵਿੱਚ ਵਿੱਚ ਥੋੜ੍ਹਾ ਕੰਮ ਬਣਦਾ ਹੈ, ਭਾਵੇਂ Steno, simple clerk, CCTO ਜਾਂ ਹੋਰ ਜਿੰਨੀ ਵੀ ਪੋਸਟਾਂ ਹੈਗੀਆਂ ਨੇ ਪੁਲਿਸ ਦੀਆਂ, ਚੰਡੀਗੜ੍ਹ ਜਿੰਨੇ ਵੀ ਹੋਰ ਤੁਸੀਂ ਭਰੀਆਂ ਹੋਈਆਂ ਨੇ ਪੰਜਾਬ ਦੀਆਂ ਟੀਚਿੰਗ ਲਾਈਨ ਵਗੈਰਾ, ਜਦੋਂ ਤੁਸੀਂ ਪ੍ਰੋਬੇਸ਼ਨ ਤੋਂ ਪੱਕੇ ਹੋਵੋਗੇ ਉਹ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਹੌਲੀ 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 ਪਤਾ ਲੱਗੂਗਾ ਕਿ ਡਿਪਾਰਟਮੈਂਟ ਲੈਵਲ 'ਤੇ ਵੀ ਕਿੰਨੇ ਤਰ੍ਹਾਂ ਦੀਆਂ ਮੁਲਾਜ਼ਮਾਂ ਦੀਆਂ ਮੰਗਾਂ ਹੁੰਦੀਆਂ ਨੇ। ਸੋ ਜੁਆਇਨਿੰਗ ਕਰਦੇ ਸਾਰ ਤੁਸੀਂ ਅਲੱਗ-ਅਲੱਗ ਯੂਨੀਅਨ ਦੇ ਮੈਂਬਰ ਵੀ ਬਣ ਜਾਓਗੇ। ਅੱਜ ਜਿਹੜੇ ਮੁੰਡੇ ਕੁੜੀਆਂ ਸਟ੍ਰਾਈਕ ਕਰ ਰਹੇ ਨੇ ਜਾਂ ਹੋਰ ਥੋੜ੍ਹੇ ਬਹੁਤ ਸੀਨੀਅਰ ਨੇ, 15-20 ਸਾਲ ਪੁਰਾਣੇ ਮੁਲਾਜ਼ਮ, ਉਹ ਵੀ ਸਟ੍ਰਾਈਕ ਕਰ ਰਹੇ ਨੇ, ਤਾਂ ਕੱਲ੍ਹ ਤੁਸੀਂ ਵੀ ਉਵੇਂ ਹੀ ਸਟ੍ਰਾਈਕ ਕਰਦੇ ਨਜ਼ਰ ਆਉਂਗੇ। ਭਾਵੇਂ ਤੁਸੀਂ ਪੱਕੇ ਵੀ ਹੋ ਜਾਓ, ਭਾਵੇਂ ਤੁਹਾਨੂੰ ਸਰਕਾਰੀ ਨੌਕਰੀ ਮਿਲ ਜੂਗੀ, ਤੁਸੀਂ ਜ਼ਰੂਰ ਨਜ਼ਰ ਆਉਂਗੇ। ਕਿਉਂ? ਕਿਉਂਕਿ ਤੁਹਾਨੂੰ ਦਫ਼ਤਰ ਦੇ ਵਿੱਚ ਲੱਗ ਕੇ DA ਵਗੈਰਾ, ਠੀਕ ਹੈ, ਕਿਸ਼ਤਾਂ ਵਗੈਰਾ ਜਿਹੜੀਆਂ ਹੁੰਦੀਆਂ ਇਹਨਾਂ ਦੀਆਂ, ਅਤੇ ਆਪਣਾ ਕਰਮਚਾਰੀ ਚੋਣ ਸੇਵਾ ਆਯੋਗ ਸਿਫਾਰਸ਼ਾਂ, ਹੌਲੀ ਹੌਲੀ ਤੁਹਾਨੂੰ ਬਹੁਤ ਵੱਡਾ ਡਰਾਫਟ ਫਾਈਲਾਂ ਪੜ੍ਹਨ ਨੂੰ ਮਿਲਿਆ ਕਰਨਗੀਆਂ, ਤਾਂ ਤੁਹਾਨੂੰ ਆਪਣੇ ਹੱਕ ਪਤਾ ਲੱਗਣਗੇ। ਅਤੇ ਜ਼ਰੂਰੀ ਹੁੰਦਾ ਜੀ ਸਭ ਕੁਛ, ਕਿਉਂਕਿ ਸਮੇਂ ਸਮੇਂ 'ਤੇ ਜਦੋਂ ਦੇਸ਼ ਦੇ MP MLA ਨੂੰ ਬਹੁਤ ਕੁਛ ਮਿਲਦਾ ਤਾਂ ਮੁਲਾਜ਼ਮਾਂ ਨੂੰ ਵੀ ਮਿਲਣਾ ਜ਼ਰੂਰੀ ਹੁੰਦਾ, ਠੀਕ ਹੈ। ਐਂ ਨਹੀਂ ਹੈ ਵੀ ਇਕੱਲੀ ਨੌਕਰੀ ਲੱਗ ਗਈ, ਤਨਖਾਹ ਹੋ ਗਿਆ, ਨਹੀਂ, ਬਹੁਤ ਕੁਛ ਹੁੰਦਾ ਤੁਹਾਡੇ ਹੋਰ, ਤੁਹਾਨੂੰ ਬਸ ਪਤਾ ਲੱਗ ਜਾਏਗਾ, ਠੀਕ ਹੈ। ਜਿਵੇਂ ਕੋਈ ਇਨਸਾਨ ਜ਼ਿੰਦਗੀ 'ਚ ਪੜ੍ਹਨ ਲਿਖਣ ਲੱਗਦਾ ਨਾ, ਉਹਨੂੰ ਆਪਣੇ ਹੱਕਾਂ ਦਾ ਪਤਾ ਲੱਗਣ ਲੱਗ ਜਾਂਦਾ, ਐਵੇਂ ਜਦ ਤੁਸੀਂ ਮੁਲਾਜ਼ਮ ਭਰਤੀ ਹੋਵੋਗੇ ਤੁਹਾਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ, ਅਤੇ ਹੌਲੀ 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 ਅਤੇ ਤੁਸੀਂ ਵੀ ਸ਼ਾਮਲ ਹੁੰਦੇ ਜਾਓਗੇ। ਜਿਹੜੇ ਅੱਜ ਮੁਲਾਜ਼ਮ ਸਟ੍ਰਾਈਕ ਕਰ ਰਹੇ ਨੇ, ਠੀਕ ਹੈ, ਉਹ ਉੱਥੇ ਹੀ ਖੜ੍ਹੇ ਨੇ ਜਿਵੇਂ ਤੁਸੀਂ ਅੱਜ ਆਪਣੀ ਪੋਸਟਾਂ ਲਈ ਸਟ੍ਰਾਈਕ ਕਰ ਰਹੇ ਹੋ ਨਾ, ਕਿ ਤੁਹਾਨੂੰ ਫਟਾਫਟ ਜੁਆਇਨਿੰਗ ਮਿਲ ਜੇ, ਠੀਕ ਹੈ, ਸਭ ਕੁਛ ਨੌਕਰੀ ਤੁਹਾਡੀ ਸ਼ੁਰੂ ਹੋ ਜੇ, ਅਤੇ ਉੱਦਾਂ ਹੀ ਉਹ ਉਸ ਪੁਆਇੰਟ 'ਤੇ ਖੜ੍ਹੇ ਨੇ, ਉਹ ਨੌਕਰੀ ਲੱਗ ਕੇ ਵੀ ਆਪਣੀ ਹੋਰ ਬਹੁਤ ਸਾਰੀਆਂ ਮੰਗਾਂ ਨੇ, ਉਹਨਾਂ ਲਈ ਸੰਘਰਸ਼ ਕਰ ਰਹੇ ਨੇ। ਸੋ ਤੁਹਾਡੇ ਸਭ ਦਾ ਸੰਘਰਸ਼ ਸੁੱਖ ਦੁੱਖ ਬਰਾਬਰ ਦਾ, ਕਿਉਂਕਿ ਕੱਲ੍ਹ ਨੂੰ ਜਦੋਂ ਨੌਕਰੀ ਲੱਗੂਗੇ, ਤੁਹਾਡੇ ਸੀਨੀਅਰ ਹੋਣਗੇ ਤਾਂ ਤੁਹਾਨੂੰ ਬਹੁਤ ਬਣਾ ਕੇ ਰੱਖਣੀ ਪੈਣੀ ਹੈ, ਕਿਉਂਕਿ ਦਫ਼ਤਰਾਂ ਦੇ ਵਿੱਚ ਕੰਮਕਾਰ ਸਿੱਖਣਾ ਪੈਂਦਾ, ਠੀਕ ਹੈ। ਅਤੇ ਬਾਕੀ ਹੋਰ ਪੋਸਟਾਂ ਵਾਲੇ ਨੇ, ਠੀਕ ਹੈ, ਜਿਨ੍ਹਾਂ ਦੇ ਅਲੱਗ-ਅਲੱਗ ਜਿਵੇਂ ਐਕਸਾਈਜ਼ ਹੋ ਗਿਆ, ਠੀਕ ਹੈ, ਆਪਣਾ ਹੋਰ ਵੀ ਹੈਗੇ ਨੇ ਕਈ, ਐਕਸਾਈਜ਼, ਪਟਵਾਰੀ, ਕੋਆਪਰੇਟਿਵ ਹੋ ਗਿਆ, ਠੀਕ ਹੈ, ਸੀਨੀਅਰ ਅਸਿਸਟੈਂਟ ਹੋ ਗਿਆ, ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਅਤੇ ਹੋਰ ਕਈ ਤਰ੍ਹਾਂ ਦੀਆਂ ਟੈਕਨੀਕਲ, ਨੋਨ ਟੈਕਨੀਕਲ ਪੋਸਟਾਂ ਨੇ, ਠੀਕ ਹੈ, ਡਰਾਈਵਰ ਵਗੈਰਾ ਤੋਂ ਲੈ ਕੇ ਅਤੇ ਹੋਰ ਬਹੁਤ ਸਾਰੀਆਂ, ਠੀਕ ਹੈ। ਅਤੇ IT, account, legal ਵਾਲਿਆਂ ਦਾ ਬਹੁਤ ਜ਼ਿਆਦਾ ਅੱਗੇ ਤੱਕ ਜਾ ਚੁੱਕਾ ਸੀ ਪ੍ਰੋਸੈਸ। ਹੁਣ Simple Clerk ਅਤੇ CCDO ਵਾਲੇ ਵੀ ਵੇਟਿੰਗ 'ਚ ਹੈ, ਠੀਕ ਹੈ। ਅਤੇ ਨਾਲ ਜਿਹੜੇ Steno ਭਰਾ ਭੈਣ ਨੇ ਅਤੇ ਹੋਰ ਕਲਰਕ ਭਰਾ ਭੈਣ ਨੇ ਵੀ ਬਹੁਤ ਕਦੋਂ ਦੇ ਮੈਸੇਜ ਕਰ ਰਹੇ ਨੇ, ਕਮੈਂਟ ਕਰ ਰਹੇ ਨੇ, ਠੀਕ ਹੈ। ਸੋ ਦੇਖੋ, ਤੁਹਾਨੂੰ ਇਸ ਤਰੀਕੇ ਨਾਲ ਆਪਣਾ ਗੱਲਬਾਤ ਪਹੁੰਚਾਉਣੀ ਪੈਣੀ ਹੈ, ਤੁਹਾਨੂੰ ਮੀਡੀਆ ਦੇ ਵਿੱਚ ਮੇਨ ਹਾਈਲਾਈਟ ਦੇ ਵਿੱਚ ਆਉਣਾ ਪੈਣਾ, ਠੀਕ ਹੈ। ਉਹ ਚਾਹੇ ਅਖਬਾਰਾਂ ਦੇ ਵਿੱਚ ਹੋਵੇ, ਚਾਹੇ TV channels ਜਾਂ ਫਿਰ ਅੱਜ ਕੱਲ੍ਹ ਸਭ ਤੋਂ ਵੱਧ YouTube online media channels, ਠੀਕ ਹੈ, ਚੱਲਦੇ ਨੇ, ਕਿਉਂਕਿ ਮੋਸਟਲੀ ਲੋਕ YouTube ਦੇਖਦੇ ਨੇ ਅਤੇ ਔਨਲਾਈਨ ਹਰ ਇੱਕ ਦੇ ਹੱਥ 'ਚ ਮੋਬਾਈਲ ਹੁੰਦਾ ਅਤੇ ਸਰਕਾਰ ਔਰ ਪ੍ਰਸ਼ਾਸਨ ਤੱਕ ਗੱਲਬਾਤ ਛੇਤੀ ਪਹੁੰਚਦੀ ਹੈ। ਸੋ ਤੁਹਾਨੂੰ ਇਹਨਾਂ ਤਿੰਨ ਚਾਰ ਅਲੱਗ-ਅਲੱਗ ਮੀਡੀਆ ਦੇ ਵਿੱਚ ਆਉਣਾ ਪੈਣਾ ਆ, ਠੀਕ ਹੈ। ਹਰ ਪਾਸਿਓਂ ਜ਼ੋਰ ਪ੍ਰੈਸ਼ਰ ਬਣਾਉਣਾ ਪੈਣਾ ਆ ਤਾਂ ਕਿ ਸਰਕਾਰ ਅਤੇ ਪ੍ਰਸ਼ਾਸਨ ਤੱਕ ਤੁਹਾਡੀ ਜਿਹੜੀਆਂ ਹੱਕਾਂ ਦੀ ਗੱਲ ਹੈ, ਠੀਕ ਹੈ, ਤੁਹਾਡੀਆਂ ਮੰਗਾਂ ਨੇ, ਇਹ ਪਹੁੰਚ ਸਕਣ। ਕਿਉਂਕਿ ਦੇਖੋ, ਹੁਣ ਸਾਲ ਖਤਮ ਹੋਣ ਨੂੰ ਆ ਗਿਆ, ਠੀਕ ਹੈ, ਫਿਰ ਅੱਗੇ ਤੁਹਾਨੂੰ ਪਤਾ ਵੀ ਆਪਣਾ ਸ਼ਹੀਦੀ ਦਿਨ ਆ ਰਹੇ ਨੇ ਅਤੇ ਫਿਰ ਪੰਜਾਬ ਭਰ ਦੇ ਵਿੱਚ ਛੁੱਟੀਆਂ ਵੀ ਨੇ। ਉਸ ਤੋਂ ਬਾਅਦ ਫਿਰ ਨਵਾਂ ਸਾਲ, ਲੋਹੜੀ ਤੱਕ ਵੀ ਕਈ ਤਰ੍ਹਾਂ ਦੀ ਛੁੱਟੀਆਂ ਹੁੰਦੀਆਂ ਨੇ ਹੋਰ, ਅਤੇ ਹੌਲੀ ਹੌਲੀ ਤੁਹਾਨੂੰ ਪਤਾ ਠੰਡ ਬਹੁਤ ਵੱਧ ਜਾਣੀ ਹੈ ਅਤੇ ਆਲਰੇਡੀ ਅਲੱਗ-ਅਲੱਗ ਮਹਿਕਮਿਆਂ 'ਚ ਹੜਤਾਲਾਂ ਵਗੈਰਾ ਚੱਲ ਰਹੀਆਂ ਨੇ, ਜਿਸ ਕਰਕੇ ਕੰਮ ਬਹੁਤ ਉਹ ਹੋਇਆ ਹੋਇਆ, ਠੀਕ ਹੈ। ਕਿਉਂਕਿ ਹੁਣ SSA board ਵੀ ਕੀ ਕਰੇ, ਉਹਦਾ ਸਟਾਫ, ਅਤੇ ਸਰਕਾਰ ਵੀ ਕਹਿ ਸਕਦੀ ਹੈ ਕਿ ਅਸੀਂ ਵੀ ਕੀ ਕਰੀਏ ਜਦੋਂ ਹੜਤਾਲ ਵਗੈਰਾ ਚੱਲ ਰਹੀ ਹੈ ਨੀਚੇ, ਕਿਉਂਕਿ ਫਾਈਲਾਂ ਨੂੰ ਡੀਲ ਤਾਂ ਮੁਲਾਜ਼ਮਾਂ ਨੇ ਕਰਨਾ ਹੁੰਦਾ ਨਾ। ਜਿਵੇਂ ਸਮਝ ਲਓ ਤੁਸੀਂ ਕੋਈ ਅਲੱਗ-ਅਲੱਗ ਡਿਪਾਰਟਮੈਂਟ ਭਰੇ ਆ, ਠੀਕ ਹੈ ਨਾ, ਅੱਗੇ ਜੁਆਇਨਿੰਗ ਦਾ ਪ੍ਰੋਸੈਸ ਹੁੰਦਾ, ਅਪਾਇੰਟਮੈਂਟ ਲੈਟਰ ਵਗੈਰਾ ਦਾ, CM ਸਾਹਿਬ ਹੈ ਨਾ ਫੰਕਸ਼ਨ ਵਗੈਰਾ, ਤੁਹਾਨੂੰ ਆਲਰੇਡੀ ਕਈ ਵੀਡੀਓ 'ਚ ਅਸੀਂ ਦੱਸ ਚੁੱਕੇ ਹਾਂ ਕਿ ਜਦ ਤੁਹਾਡੀ DV counselling ਤਾਂ ਹੋ ਚੁੱਕੀ ਹੈ, ਜਿਹੜੇ ਡਿਪਾਰਟਮੈਂਟ ਦੇ ਵਿੱਚ ਤੁਹਾਡਾ ਤੁਸੀਂ ਆਪਣਾ ਨਾਮ ਭਰਤਾ, ਉਹ ਡਿਪਾਰਟਮੈਂਟ ਵਾਲੇ ਵੀ ਇੱਕ ਦਿਨ ਤੁਹਾਨੂੰ ਬੁਲਾਉਣਗੇ, ਅਲੱਗ ਤੋਂ DV counselling ਹੋਊਗੀ। ਉਸ ਤੋਂ ਬਾਅਦ ਇੱਕ ਦਿਨ ਤੁਹਾਨੂੰ ਮੈਸੇਜ ਆਊਗਾ, ਕਾਲਾਂ ਵੀ ਆਉਣਗੀਆਂ, DV counselling ਲਈ ਵੀ ਅਲੱਗ ਤੋਂ ਕਾਲ ਆਊਗੀ ਮਹਿਕਮੇ ਵੱਲੋਂ ਵੀ, ਉਹ ਵੀ ਚੈੱਕ ਕਰ ਦਿੰਦੇ। ਐ ਨਹੀਂ ਹੈ ਵੈਸੇ ਬੋਰਡ DV counselling ਹੋਊਗੀ ਤਾਂ ਕੰਮ ਸਰ ਗਿਆ, ਨਾ, ਉੱਥੇ ਵੀ ਹੋਏਗੀ ਦੁਬਾਰਾ, ਠੀਕ ਹੈ। ਹਰ ਵਾਰ ਹੁੰਦੀ ਹੈ, ਸਭ ਦੀ ਹੁੰਦੀ ਹੈ, ਪੁੱਛ ਲਓ ਚਾਹੇ ਜਿਸ ਨੂੰ ਮਰਜ਼ੀ। ਅਤੇ ਫਿਰ ਉਸ ਤੋਂ ਬਾਅਦ ਇੱਕ ਦਿਨ ਤੁਹਾਨੂੰ CM ਸਾਹਿਬ ਵਾਲਾ ਫੰਕਸ਼ਨ ਹੋਊਗਾ, ਉਹਦੇ ਲਈ ਵੀ ਕਾਲ ਆਊਗੀ, ਮੈਸੇਜ ਆਊਗਾ। ਉਹ ਤਾਂ ਬਹੁਤ ਅੱਗੇ ਦਾ ਪ੍ਰੋਸੈਸ ਹੈ ਵੈਸੇ। ਇਹ ਸਭ ਤਾਂ ਹੀ ਹੋਊਗਾ ਨਾ ਜੇ ਨੀਚੇ ਦਫ਼ਤਰਾਂ 'ਚ ਕੰਮ ਹੋਊਗਾ। ਦਫ਼ਤਰਾਂ 'ਚ ਤਾਂ ਹੜਤਾਲ ਚੱਲ ਰਹੀ ਹੈ, ਸਮਝ ਸਕਦੇ ਹੋ ਤੁਸੀਂ, ਠੀਕ ਹੈ। ਤੁਹਾਡੇ ਅਲੱਗ-ਅਲੱਗ ਪੋਸਟਾਂ ਨਾਲ ਸੰਬੰਧੀ ਪਿਛਲੇ 8-10 ਦਿਨ ਤੋਂ ਲਗਾਤਾਰ ਵੀਡੀਓ ਪੈ ਰਹੀਆਂ, ਕੱਲੀ ਕੱਲੀ ਜਾ ਕੇ ਸੁਣ ਲਓ। ਹੋ ਸਕਦਾ ਕਿਸੇ ਵੀਡੀਓ 'ਚ ਬੋਲੀ ਗਈ ਕੋਈ ਗੱਲ ਤੁਹਾਡੇ ਮਤਲਬ ਪ੍ਰੋਪਰ, ਜਿਹਨੂੰ ਕਹਿੰਦੇ ਨਾ ਵੀ ਤੁਸੀਂ ਜੋ ਸਮਝਣਾ ਚਾਹੁੰਦੇ ਸੀ, ਜੋ ਤੁਸੀਂ ਸੁਣਨਾ ਚਾਹੁੰਦੇ ਸੀ, ਉਹ ਤੁਹਾਨੂੰ ਮਿਲ ਜਾਵੇ ਉੱਥੋਂ, ਠੀਕ ਹੈ। ਇਸ ਕਰਕੇ ਜਾ ਕੇ ਮੇਰਾ ਵੀਰ ਭੈਣ ਸੁਣ ਲਓ। ਵੈਸੇ ਵੀ ਤਾਂ ਸਾਰਾ ਦਿਨ ਸੋਸ਼ਲ ਮੀਡੀਆ 'ਤੇ ਇੱਧਰ ਉੱਧਰ ਕਰਦੇ ਰਹਿੰਦੇ ਹੋ, ਠੀਕ ਹੈ। ਲਾਈਕ ਵਗੈਰਾ, ਸ਼ੇਅਰ ਵਗੈਰਾ, ਫਾਲਤੂ ਦੀ ਪੋਸਟਾਂ 'ਤੇ ਆਪਣੀ ਕੰਸਨਟਰੇਸ਼ਨ ਧਿਆਨ ਲਾਉਣਾ ਬੰਦ ਕਰੋ। ਜਿਹੜੀ ਚੀਜ਼ ਤੁਹਾਡੇ ਕੰਮ ਦੀ ਇਹ, ਇਸ ਨੂੰ ਲਾਈਕ ਕਰਕੇ ਅੱਗੇ ਆਪਣੇ ਗਰੁੱਪਾਂ, ਟੈਲੀਗ੍ਰਾਮ, WhatsApp 'ਤੇ ਪਹੁੰਚਾਓ ਤਾਂ ਕਿ ਤੁਹਾਨੂੰ ਤੁਹਾਡਾ ਹੱਕ ਜਲਦੀ ਮਿਲੇ। ਸਮਝੀਦਾ ਹੁੰਦਾ ਦਿਮਾਗ ਤੋਂ, ਨਹੀਂ ਘਰੇ ਬੈਠੇ ਤੇ ਕਿਸੇ ਨੇ ਕੁਛ ਨਹੀਂ ਦੇਣਾ ਹੈਗਾ, ਨਾ ਕਿਸੇ ਨੇ ਕੁਛ ਕਰਨਾ, ਨਾ ਕੋਈ ਘਰੇ ਬੈਠੇ ਨੌਕਰੀ ਦੇਣ ਲੱਗਿਆ, ਠੀਕ ਹੈ। ਇਸ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਆਪਣਾ ਸੋਚੋ ਵੀ ਅੱਗੇ ਅੱਗੇ ਕਿਸ ਤਰੀਕੇ ਨਾਲ ਇਸ ਤਰ੍ਹਾਂ ਦਾ ਕੀ ਕੋਈ ਮਤਲਬ ਰਣਨੀਤੀ ਹੋ ਸਕਦੀ ਹੈ ਜਿਸ ਕਰਕੇ ਤੁਹਾਨੂੰ ਤੁਹਾਡੀ ਜੁਆਇਨਿੰਗ ਜਲਦੀ ਮਿਲੇ, ਠੀਕ ਹੈ। ਅਤੇ ਬਾਕੀ ਠੀਕ ਆ ਭਾਈ, ਵਾਹਿਗੁਰੂ ਜੀ ਤੁਹਾਡੇ ਸਾਰਿਆਂ 'ਤੇ ਕਿਰਪਾ ਕਰਨ, ਭੁੱਲ ਚੁੱਕ ਲਈ ਮਾਫੀ, ਅਤੇ ਖੁਸ਼ ਰਹੋ, ਆਬਾਦ ਰਹੋ। ਨੌਕਰੀਆਂ ਦੇ ਲਈ ਤਿਆਰੀ ਵੀ ਕਰਦੇ ਰਹੋ ਸਾਈਡ ਬਾਏ ਸਾਈਡ, ਪੇਪਰ ਜਿਹੜੇ ਹੈਗੇ ਅਲੱਗ-ਅਲੱਗ ਅਲੱਗ-ਅਲੱਗ ਸਾਰੇ ਰਿਸਪੈਕਟ ਟੀਚਰਾਂ ਤੋਂ ਔਨਲਾਈਨ ਪੜ੍ਹਦੇ ਵੀ ਰਹੋ, ਜਿੰਨੇ ਵੀ YouTube channels ਹੈ ਸਾਰੇ ਲਈ ਤਹਿ ਦਿਲੋਂ ਰਿਸਪੈਕਟ, ਸਾਰੇ ਟੀਚਰਾਂ ਤੋਂ ਪੜ੍ਹਦੇ ਵੀ ਰਹੋ, ਬਹੁਤ ਵਧੀਆ ਤੁਹਾਨੂੰ ਗਾਈਡ ਕਰਦੇ ਨੇ, ਪੜ੍ਹਾਉਂਦੇ ਵੀ ਨੇ। ਮਿਹਨਤ ਜਾਰੀ ਰੱਖੋ ਆਪਣੀ ਅਤੇ ਬਸ ਸੰਘਰਸ਼ ਕਰਦੇ ਰਹੋ, ਕਾਮਯਾਬੀ ਇੱਕ ਦਿਨ ਜ਼ਰੂਰ ਮਿਲੇਗੀ। ਅਤੇ ਜਲਦੀ ਮਿਲਦੇ ਹਾਂ ਕਿਸੇ ਹੋਰ ਨੈਕਸਟ ਮੀਡੀਆ ਕਵਰੇਜ ਦੇ ਵਿੱਚ। ਬਾਕੀ CCDO simple clerk ਵਾਲੇ, ਠੀਕ ਹੈ, ਕਰ ਸਕਦੇ ਆ ਮੈਸੇਜ, ਅਤੇ ਠੀਕ ਹੈ, Steno ਵਾਲਿਆਂ ਦੇ ਵੀ ਕਈਆਂ ਦੇ ਆਏ ਹੋਏ ਸੀਗੇ, ਅਤੇ ਹੋਰ ਐਕਸਾਈਜ਼ ਅਤੇ ਹੋਰ ਜਿੰਨੇ ਵੀ ਸੀਨੀਅਰ ਅਸਿਸਟੈਂਟ ਵਗੈਰਾ, ਹੋਰ ਟੀਚਿੰਗ ਅਤੇ ਪੁਲਿਸ ਲਾਈਨ ਵਾਲੇ ਵੀ ਆਪਣਾ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਖਬਰ, ਮੀਡੀਆ ਕਵਰੇਜ ਪ੍ਰਸ਼ਾਸਨ ਜਾਂ ਸਰਕਾਰ ਤੱਕ ਪਹੁੰਚਾਉਣੀ ਹੋਵੇ, ਠੀਕ ਹੈ, ਤਾਂ ਤੁਸੀਂ ਮੈਸੇਜ ਕਰ ਸਕਦੇ ਹੋ। ਇੰਸਟਾਗ੍ਰਾਮ 'ਤੇ ਸਰਚ ਕਰੋ ਟਰਾਈ ਸਿਟੀ ਮੀਡੀਆ ਕਵਰੇਜ। ਇਸ ਤੋਂ ਇਲਾਵਾ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਆਪਣੀ ਮੰਗਾਂ ਪ੍ਰੋਪਰ ਬਣਾ ਕੇ ਦੱਸ ਸਕਦੇ ਹੋ, ਠੀਕ ਹੈ, ਅਤੇ ਤਾਂ ਕਿ ਅਸੀਂ ਸਮੇਂ ਸਿਰ ਉੱਥੇ ਪਹੁੰਚਾ ਸਕੀਏ, ਕਿਉਂਕਿ ਅੱਗੇ ਅੱਗੇ ਹੋਰ ਕਈ ਇਸ ਤਰ੍ਹਾਂ ਦੀਆਂ ਖਬਰਾਂ ਨੇ ਜਿੱਥੇ ਇੱਥੇ ਡਿਊਟੀ ਦੌਰਾਨ ਇਹਨਾਂ ਪੰਜ ਛੇ ਸ਼ਹਿਰਾਂ 'ਚ ਖਰੜ, ਮੋਹਾਲੀ, ਪੰਚਕੂਲਾ, ਚੰਡੀਗੜ੍ਹ, ਖਰੜ, ਆਪਣਾ ਜਿਹੜੇ ਹੋਰ ਨੇੜੇ ਤੇੜੇ ਦੀਆਂ ਖਬਰਾਂ ਨੂੰ ਕਵਰ ਕਰਨ ਦੇ ਲਈ ਜਾਣਾ ਪੈਂਦਾ। ਸੋ ਵਿੱਚ ਹੀ ਤੁਹਾਡੀ ਖਬਰ ਚੱਲਦੀ ਰਹਿਣੀ ਚਾਹੀਦੀ ਹੈ, ਕਿਉਂਕਿ ਅਗਰ ਕਾਫੀ ਲੰਬਾ ਸਮਾਂ ਬੀਤ ਜੇ ਅਤੇ ਅਣਗੌਲਿਆਂ 'ਚ ਹੋ ਜਾਂਦਾ ਫਿਰ ਉਹ ਮੁੱਦਾ, ਠੀਕ ਹੈ ਨਾ। ਇਸ ਕਰਕੇ ਡਟੇ ਰਹੋ, ਬਾਰ ਬਾਰ ਸਾਹਮਣੇ ਆਉਂਦੇ ਰਹੋ, ਭਾਵੇਂ SS board ਦੀ ਕੋਈ ਵੀ ਪੋਸਟ ਹੋਵੇ, ਠੀਕ ਹੈ, ਸਰਕਾਰ ਔਰ ਪ੍ਰਸ਼ਾਸਨ ਦੀ ਨਿਗਾਹ 'ਚ ਬਾਰ ਬਾਰ ਆਉਂਦੇ ਰਹੋ। ਅੱਜ ਨਹੀਂ ਤਾਂ ਕੱਲ੍ਹ ਤੁਹਾਡਾ ਕੰਮ ਬਣ ਜਾਊਗਾ। ਹੌਸਲਾ ਰੱਖੋ, ਹੌਸਲਾ ਨਹੀਂ ਢਹਿ ਢੇਰੀ ਹੋਣ ਦੇਣਾ, ਠੀਕ ਹੈ। ਅਤੇ ਹੁਣ ਆਪਣੇ ਜ਼ਮੀਰ ਦੀ ਆਵਾਜ਼ ਸੁਣੋ। ਸਾਰਾ ਦਿਨ ਫਾਲਤੂ ਪੋਸਟਾਂ ਇੱਧਰ ਉੱਧਰ ਸ਼ੇਅਰ ਕਰਦੇ ਰਹਿੰਦੇ ਹੋ, ਵੀਡੀਓ ਦੇਖਦੇ ਰਹਿੰਦੇ ਹੋ, ਰੀਲਸ ਦੇਖਦੇ ਰਹਿੰਦੇ ਹੋ, ਜਿਹੜੇ ਤੁਹਾਡੇ ਕੰਮ ਦੀ ਗੱਲ ਹੈ ਇਹਨੂੰ ਸੁਣੋ ਅਤੇ ਅੰਗੂਠੇ ਨੂੰ ਦੋ ਕਸ਼ਟ, ਅੱਗੇ ਲਾਈਕ ਕਰਕੇ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ, ਤਾਂ ਕਿ ਹੋਰ ਵਿਦਿਆਰਥੀ ਵੀ ਤੁਹਾਡੇ ਸਾਰਿਆਂ ਨਾਲ ਜੁੜ ਸਕਣ ਅਤੇ ਕੋਈ ਫੈਸਲਾ ਲੈ ਸਕਣ ਕਿ ਹਾਂ ਭਾਈ ਆਪਾਂ ਸਾਰੇ ਇਕੱਠੇ ਹਾਂ, ਠੀਕ ਹੈ, ਕੋਈ ਸਾਂਝਾ ਫਰੰਟ ਅਗਰ ਤੁਹਾਡਾ ਇਕੱਠਾ ਬਣ ਜੇ ਸਭ ਦਾ, ਅਤੇ ਕਿਸ ਤਰੀਕੇ ਨਾਲ ਤੁਸੀਂ ਫਿਰ ਆਪਣੀ ਜੁਆਇਨਿੰਗ ਦਾ ਪ੍ਰੋਸੈਸ ਜਲਦੀ ਤੋਂ ਜਲਦੀ ਕਰਵਾ ਸਕਦੇ ਹੋ, ਠੀਕ ਹੈ। ਬਾਕੀ ਜ਼ੋਰ ਲਾਓ ਪੂਰਾ, ਕੋਸ਼ਿਸ਼ ਕਰਦੇ ਰਹੋ, ਐਂਡ ਦੇ ਵਿੱਚ ਵਾਹਿਗੁਰੂ ਜੀ ਦੇ ਹੱਥ ਸਭ ਕੁਛ, ਠੀਕ ਹੈ। ਜਿਸ ਸਮੇਂ ਜਿਸ ਦਿਨ ਤੁਹਾਨੂੰ ਨਿਯੁਕਤੀ ਪੱਤਰ ਮਿਲਣੇ ਉਸ ਦਿਨ ਮਿਲ ਹੀ ਜਾਣੇ ਆ ਫਿਰ। ਚਲੋ ਠੀਕ ਹੈ ਜੀ, ਕੋਈ ਹੋਇਆ ਮੈਸੇਜ ਤਾਂ ID 'ਤੇ ਮੈਸੇਜ ਕਰ ਦਿਓ ਅਤੇ ਕਮੈਂਟ ਸੈਕਸ਼ਨ ਵਿੱਚ ਦੱਸ ਦਿਓ। ਮਿਲਦੇ ਹਾਂ ਜਲਦੀ ਕਿਸੇ ਹੋਰ ਨੈਕਸਟ ਖਬਰ 'ਤੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਖੁਸ਼ ਰਹੋ, ਮਿਹਨਤ ਕਰਦੇ ਰਹੋ, ਰੱਬ ਰਾਖਾ ਜੀ ਸਾਰਿਆਂ ਨੂੰ।